ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਹੈ, "इन गरीब सिखों को दो बादशाही।" ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਿਹਾ, ਜਦੋਂ ਹਿੰਦ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨਗੀਆਂ, ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ।
ਬੋਲੇ ਸੋ ਨਿਹਾਲ।
ਉਹ ਦਿਨ ਗਿਆ, ਅੱਜ ਚੜ੍ਹਿਆ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਤੇ ਜੋ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਿਹਾ, ਉਹਦੀ ਪਾਲਣਾ ਕਰਦਾ ਰਿਹਾ। ਜੇ ਮੈਂ ਇਕੱਲਾ ਰਹਿੰਦਾ ਤਾਂ ਸਫਲਤਾ ਨਹੀਂ ਸੀ ਹੋਣੀ। ਤੁਸੀਂ ਮੇਰੇ ਨਾਲ ਚੱਲੇ ਹੋ, ਮਾੜੇ ਟਾਈਮ ਵੀ ਆਏ ਹੈ, ਅਜੇ ਚੰਗਾ ਟਾਈਮ ਨਹੀਂ ਆਇਆ, ਪਰ ਤਾਂ ਵੀ ਤੁਸੀਂ ਸਿੱਖ ਕੌਮ ਦੀ ਆਜ਼ਾਦੀ ਦੀ ਗੱਲ ਛੱਡੀ ਨਹੀਂ ਹੈ। ਮੈਨੂੰ ਬੜਾ ਫਖਰ ਹੈ ਕਿ ਅੱਜ ਸਾਡੀ ਸਟੇਜ ਦੇ ਉੱਤੇ ਸਰਦਾਰ ਅੰਮ੍ਰਿਤਪਾਲ ਸਿੰਘ, ਜੋ ਜੇਲ੍ਹ ਦੇ ਵਿੱਚ ਹੈਗੇ ਹੈ, ਖਡੂਰ ਸਾਹਿਬ ਦੇ ਕੈਂਡੀਡੇਟ ਹੈ, ਉਹਨਾਂ ਦੇ ਮਾਤਾ ਜੀ ਬੀਬੀ ਰਣਜੀਤ ਕੌਰ ਇੱਥੇ ਆਏ, ਸਟੇਜ ਤੋਂ ਬੋਲੇ। ਬੀਬੀ ਖਾਲੜਾ ਜੀ, ਜਿਨ੍ਹਾਂ ਨੇ ਬਹੁਤ ਦੁੱਖ ਝੱਲਿਆ, ਜੋ ਜਸਵੰਤ ਸਿੰਘ ਖਾਲੜੇ ਨੂੰ ਬੰਦ ਬੰਦ ਕਰਕੇ ਦਿੱਲੀ ਦੀ ਹਕੂਮਤ ਤੇ ਕੇਪੀਐਸ ਗਿੱਲ ਨੇ ਕੱਢਿਆ, ਉਹ ਵੀ ਅੱਜ ਇੱਥੇ ਬਿਰਾਜੇ ਹੋਏ ਹੈ।